ਜਦੋਂ ਮੀਰੀ ਪੀਰੀ ਦੇ ਮਾਲਕ ਸਤਿਗੁਰੂ ਗੁਰੂ ਹਰਗੋਬਿੰਦ ਪਾਤਸ਼ਾਹ ਮਹਾਰਾਜ ਜੀ ਨੇ ਆਖਿਆ, ਹੈ ਕੋਈ ਸੂਰਮਾ ਜਿਹੜਾ ਇਕੱਲਾ ਲਾਹੌਰ ਦੇ ਸ਼ਾਹੀ ਕਿਲੇ ਅੰਦਰ ਜਾਵੇ ਤੇ ਸਾਡੇ ਘੋੜੇ ਲਿਆ ਕੇ ਸਾਡੇ ਚਰਨਾਂ ਵਿੱਚ ਭੇਟ ਕਰੇ? ਉਸ ਵੇਲੇ ਬਹਾਦਰ ਬਾਬਾ ਬਿਧੀ ਚੰਦ ਉੱਠਿਆ ਹੈ। ਗੁਰੂ ਪਿਆਰਿਓ, ਹੱਥ ਜੋੜੇ ਕਹਿਣ ਲੱਗਾ, ਮਹਾਰਾਜ ਤੁਹਾਡਾ ਹੱਥ ਸਿਰ ਤੇ ਹੋਣਾ ਚਾਹੀਦਾ ਹੈ, ਇਹ ਤਾਂ ਇਸ ਲੋਕ ਦੀ ਗੱਲ ਹੈ। ਜੇ ਤੁਹਾਡਾ ਹੱਥ ਸਿਰ ਤੇ ਹੋਵੇ, ਜੇ ਇੰਦਰਪੁਰੀ ਵਿੱਚੋਂ ਕੋਈ ਚੀਜ਼ ਲਿਆਉਣ ਵਾਸਤੇ ਆਖਦੇ ਹੋ, ਉਹ ਵੀ ਗੁਰੂ ਕਾ ਸਿੱਖ ਲਿਆ ਸਕਦਾ ਹੈ। ਮਹਾਰਾਜ ਤੁਹਾਡਾ ਹੱਥ ਸਿਰ ਤੇ ਹੋਣਾ ਚਾਹੀਦਾ ਹੈ। ਲੈ ਕੇ ਸਤਿਗੁਰਾਂ ਤੋਂ ਬਖਸ਼ਿਸ਼ਾਂ ਬਹਾਦਰ ਬਾਬਾ ਬਿਧੀ ਚੰਦ ਜਿਵੇਂ ਭਾਈ ਰੂਪੇ ਤੋਂ ਲਾਹੌਰ ਵੱਲ ਘੋੜੇ ਲਿਆਉਣ ਵਾਸਤੇ ਤੁਰਦਾ ਹੈ, ਕਵੀਸ਼ਰੀ ਜਥਾ ਆਪ ਜੀ ਦੇ ਚਰਨਾਂ ਦੇ ਵਿੱਚ ਇਉਂ ਬਿਨੈ ਕਰ ਰਿਹਾ ਹੈ।
ਜਦ ਸੇਠ ਕਰੋੜੀ ਨੇ ਸਾਰਾ ਰੋ ਰੋ ਹਾਲ ਸੁਣਾਇਆ, ਫਿਰ ਸ਼ੇਰ ਬਿਧੀ ਚੰਦ ਨੂੰ ਛੇਵੇਂ ਗੁਰ ਨੇ ਕੋਲ ਬੁਲਾਇਆ।
ਮੁੱਲ ਸੇਠ ਕਰੋੜੀ ਨੂੰ ਮਾਰੇ ਮੁਗਲ ਰਾਜ ਨੇ ਲੋੜੇ, ਲੈ ਆਗਿਆ ਸਤਿਗੁਰ ਤੋਂ ਚੱਲਿਆ ਲੈਣ ਸੂਰਮਾ ਘੋੜੇ।
ਜਦ ਸੇਠ ਕਰੋੜੀ ਨੇ ਸਾਰਾ ਰੋ ਰੋ ਹਾਲ ਸੁਣਾਇਆ, ਫਿਰ ਸ਼ੇਰ ਬਿਧੀ ਚੰਦ ਨੂੰ ਛੇਵੇਂ ਗੁਰ ਨੇ ਕੋਲ ਬੁਲਾਇਆ।
ਮੁਲਕ ਸੇਠ ਕਰੋੜੀ ਨੂੰ ਮਾਰੇ ਮੁਗਲ ਰਾਜ ਨੇ ਲੋੜੇ, ਲੈ ਆਗਿਆ ਸਤਿਗੁਰ ਤੋਂ ਚੱਲਿਆ ਲੈਣ ਸੂਰਮਾ ਘੋੜੇ।
ਗਲ ਪੱਲਾ ਪਾ ਕੇ ਤੇ ਚਰਨੀ ਸੀਸ ਗੁਰਾਂ ਦੇ ਧਰ ਕੇ, ਬਈ ਚਰਨੀ ਸੀਸ ਗੁਰਾਂ ਦੇ ਧਰ ਕੇ, ਮੇਰੇ ਤੇ ਮੇਰੀ ਕਰੋ ਆਵਾਂ ਫਤਿਹ ਮੋਰਚਾ ਕਰਕੇ।
ਕਈ ਵਾਰੀ ਮੁਗਲਾਂ ਨੇ ਮੱਥੇ ਨਾਲ ਅਸਾਂ ਦੇ ਜੋੜੇ, ਲੈ ਆਗਿਆ ਸਤਿਗੁਰ ਤੋਂ ਚੱਲਿਆ ਲੈਣ ਸੂਰਮਾ ਘੋੜੇ।
ਲੁੱਟ ਸਾਡਿਆਂ ਸਿੱਖਾਂ ਨੂੰ ਵਾਧਾ ਮੁਗਲ ਰਾਜ ਨੇ ਕੀਤਾ, ਉਹ ਕਾਹਦਾ ਰਾਜਾ ਹੈ ਜਿਸ ਨੇ ਲਹੂ ਪਰਜਾ ਦਾ ਪੀਤਾ।
ਕਣਕ ਗੁਰ ਕੀ ਭੇਟਾ ਨੂੰ ਬੋਲੇ ਤੁਰਕ ਦਿਲਾਂ ਦੇ ਕੋੜੇ, ਲੈ ਆਗਿਆ ਸਤਿਗੁਰ ਤੋਂ ਚੱਲਿਆ ਲੈਣ ਸੂਰਮਾ ਘੋੜੇ।
ਓ ਤੱਕ ਸ਼ਾਨ ਸਤਿਗੁਰਾਂ ਦੀ ਹੋ, ਤੱਕ ਸ਼ਾਨ ਸਤਿਗੁਰਾਂ ਦੀ, ਰਹਿੰਦਾ ਮੁਗਲ ਬਾਦਸ਼ਾਹ ਸੜਦਾ, ਕਾਜੀ ਦੀ ਚੁੱਕਣਾ ਤੇ ਰਹਿੰਦਾ ਵਾਂਗ ਦੁੱਧ ਦੇ ਖੜਦਾ।
ਸਿੱਖੀ ਦੇ ਬਾਗ ਵਿੱਚੋਂ ਉਸਨੇ ਫੁੱਲ ਟਹਿਕਦੇ ਤੋੜੇ, ਲੈ ਆਗਿਆ ਸਤਿਗੁਰ ਤੋਂ, ਚੱਲਿਆ ਲੈਣ ਸੂਰਮਾ ਘੋੜੇ।
ਟੈਕ ਛੇਵੇਂ ਸਤਿਗੁਰ ਨੂੰ ਤੁਰ ਪਿਆ ਦਿਲ ਦੇ ਵਿੱਚ ਤੇ ਆਉਂਦਾ, ਉਹ ਜਾਣੂ ਵਿਧੀਆਂ ਦਾ ਜਾਵੇ ਦਿਲ ਵਿੱਚ ਬਣਤ ਬਣਾਉਂਦਾ।
ਮੋਹ ਮੈਥੋਂ ਮੋੜਿਓ ਨਾ, ਮੇਰੇ ਯਾਰ ਜਿਉਣੇ ਬੋੜੇ। ਲੈ ਆਗਿਆ ਸਤਿਗੁਰ ਤੋਂ, ਚੱਲਿਆ ਲੈਣ ਸੂਰਮਾ ਘੋੜੇ।
ਲੰਘ ਪਤਨ ਹਰੀਕੇ ਨੂੰ ਪਹੁੰਚਾ ਵਿੱਚ ਲਾਹੌਰ ਤੇ ਜਾ ਕੇ, ਫਿਰ ਯਾਰ ਜਿਉਣੇ ਨੂੰ ਮਾਰੀ ਬਾਜ ਕੁੰਡਾ ਖੜਕਾ ਕੇ।
ਗਲ ਪਗੜੀ ਪਾ ਮਿਲਦੇ ਮਿਲਦੇ ਵੀਰ ਜੋ ਚੁਰੀ ਵਿਛੋੜੇ। ਲੈ ਆਗਿਆ ਸਤਿਗੁਰ ਤੋਂ, ਚੱਲਿਆ ਲੈਣ ਸੂਰਮਾ ਘੋੜੇ।
ਜੱਗ ਦੇ ਜਰਨੈਲ ਸਿਆਂ ਲੋਕੀ ਨਾਮ ਹੀ ਉਹਨਾਂ ਦਾ ਲੈਂਦੇ, ਬਈ ਲੋਕੀ ਨਾਮ ਹੀ ਉਹਨਾਂ ਦਾ ਲੈਂਦੇ, ਜੋ ਅਣਖੀ ਆਣ ਬਦਲੇ ਸਿਰ ਤੇ ਦੁੱਖ ਮੁਸੀਬਤ ਸਹਿੰਦੇ।
ਕਮਲ ਬਖਤਾਵਰ ਨੇ ਗਾਉਣੇ ਛੰਦ ਦੁਤਾਰੇ ਦਿਓੜੇ। ਲੈ ਆਗਿਆ ਸਤਿਗੁਰ ਤੋਂ, ਚੱਲਿਆ ਲੈਣ ਸੂਰਮਾ ਘੋੜੇ। ਲੈ ਆਗਿਆ ਸਤਿਗੁਰ ਤੋਂ, ਚੱਲਿਆ ਲੈਣ ਸੂਰਮਾ ਘੋੜੇ।
ਬਹਾਦਰ ਬਾਬਾ ਬਿਧੀ ਚੰਦ ਨੇ।